ਮੇਰੇ ਵੱਲੋਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲੀ ਗੱਲ ਮੈਂ ਮਾਫੀ ਮੰਗਦਾ ਤੁਹਾਡੇ ਸਾਰਿਆਂ ਤੋਂ ਤੁਹਾਡੇ ਰੰਗ ਵਿੱਚ ਭੰਗ ਪਾ ਦਿੱਤਾ ਮੈਂ ਨਾ ਸਿਰੇ ਤੋਂ ਤੁਰਿਆ ਆਉਂਦਾ ਮੈਂ ਲਾਈਵ ਵੇਖਦਾ ਸੀ ਤੇ ਹੋ ਇੱਥੇ ਨੇੜੇ ਆ ਕੇ ਮੈਂ ਬਿਲਕੁਲ ਗੇਟ ਅੱਗੇ ਵੀ ਸੋਚੀ ਜਾਵਾਂ ਅੰਦਰ ਜਾਵਾਂ ਕਿ ਨਾ ਜਾਵਾਂ ਜਾਵਾਂ ਕਿ ਨਾ ਜਾਵਾਂ ਕਿਉਂਕਿ ਇੱਕ ਮਾਹੌਲ ਬਣਿਆ ਹੁੰਦਾ ਹੈ ਉਹਦੇ ਵਿੱਚ ਅਗਲਾ ਕਹਿੰਦਾ ਬਾਬੇ ਜੀ ਕਿੱਥੋਂ ਆ ਗਏ ਚੰਗਾ ਵਾਲਾ ਨੱਚਦੇ ਸੀ ਅਸੀਂ ਗਾਰੇ ਸੀ ਸਾਡਾ ਇੱਕ ਮਾਹੌਲ ਬਣਿਆ ਸੀ ਪਰ ਚਲੋ ਇਹ ਐ ਸਮਾਜ ਦੇ ਵਿੱਚ ਸਾਰੇ ਹੀ ਰੰਗ ਨੇ ਇੱਥੇ ਧਰਮ ਦਾ ਫੁੱਲ ਵੀ ਹੈਗਾ ਇੱਥੇ ਨਾਲ-ਨਾਲ ਬਾਕੀ ਸੱਭਿਆਚਾਰ ਵੀ ਹੈ ਸਾਡਾ ਤੁਸੀਂ ਨੱਚਣਾ ਟੱਪਣਾ ਵੀ ਐ ਨਾਨਕ ਸਤਗੁਰੂ ਭੇਟੇ ਆ ਪੂਰੀ ਹੋਵੇ ਜੁਗਤ ਜ਼ਿੰਦਗੀ ਜਿਉਣ ਦਾ ਮੈਥਡ ਸਮਝ ਲਓ ਟੈਕਨੀਕ ਸਮਝ ਲਓ ਹੱਸੰਦੇ ਆ ਖੇਲੰਦੇ ਆ ਖਾਵੰਦੇ ਆ ਵਿਚੇ ਹੋਵੇ ਮੁਕਤ ਸੋ ਇਸ ਕਰਕੇ ਵਿੱਚੇ ਹੀ ਮੁਕਤ ਹੋਇਆ ਜਾ ਸਕਦਾ ਹੈ ਹੱਸੰਦਿਆਂ ਖੇਲੰਦਿਆਂ ਪੈਨੰਦਿਆਂ ਖਾ ਬੰਦਿਆਂ ਵਿੱਚੇ ਹੋਵੇ ਮੁਕਤ ਸੋ ਨੱਚਣਾ ਵੀ ਇਬਾਦਤ ਬਣ ਜਾਂਦਾ ਹੈ ਨੱਚਣੇ ਦਾ ਜੇ ਚੱਜ ਹੋਵੇ ਬੰਦਗੀ ਵਿੱਚ ਵੀ ਨਚਿਆ ਜਾਂਦਾ ਬੁੱਲੇ ਸ਼ਾਹ ਵੀ ਨਚਿਆ ਸੀ ਮੀਰਾ ਵੀ ਨੱਚਦੀ ਰਹੀ ਨੱਚਣਾ ਨੱਚਣਾ ਵੀ ਇਬਾਦਤ ਬਣ ਸਕਦਾ ਹੈ ਜੇ ਕਿਸੇ ਪਿਆਰ ਵਿੱਚ ਕਿਸੇ ਰੰਗ ਵਿੱਚ ਕਿਸੇ ਮਸਤੀ ਵਿੱਚ ਨਚਿਆ ਜਾਵੇ ਸੋ ਕਦੀ ਕਦੀ ਜਦੋਂ ਬੰਦਾ ਨੱਚਦਾ ਹੁੰਦਾ ਨਾ ਉਹਦੇ ਵਿੱਚ ਪਿਆਰ ਨੱਚਦਾ ਹੁੰਦਾ ਹੈ ਫੀਲ ਨੱਚਦੀ ਹੁੰਦੀ ਹੈ ਮਸਤੀ ਨੱਚਦੀ ਹੈ ਸੋ ਮੇਰੇ ਵੱਲੋਂ ਪਾਲ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਪਾਲ ਸਮਾਉ ਇਹ ਨਾਮ ਦੇ ਪਾਲ ਨਹੀਂ ਹਨ ਇਹ ਹਜ਼ਾਰਾਂ ਧੀਆਂ ਨੂੰ ਪਾਲ ਰਹੇ ਹਨ ਇਹ ਲੋਕਾਂ ਦੇ ਅੰਦਰ ਉਮੀਦਾਂ ਪਾਲਦੇ ਹਨ ਸਿੱਧੂ ਮੂਸੇਵਾਲੇ ਦੇ ਮਾਤਾ ਦੇ ਅੰਦਰ ਇਹਨਾਂ ਨੇ ਉਮੀਦ ਪਾਲੀ ਕਿੰਦੇ ਸੀ ਸਿੱਧੂ ਵਾਪਸ ਆਵੇਗਾ 81 ਇਹ ਨਾਲ ਤੇ ਐਸੋ ਜਿਆ ਰੰਗ ਬੰਨਿਆ ਸੀ ਉਹਨਾਂ ਨੂੰ ਇੱਕ ਉਮੀਦ ਬੰਨੀ ਸੀ ਸੋ ਇਹ ਉਮੀਦਾਂ ਪਾਲ ਰਹੇ ਨੇ ਲੋਕਾਂ ਦੇ ਅੰਦਰ ਲੋਕਾਂ ਦੇ ਵਿਆਹਾਂ 'ਚ ਜਾ ਕੇ ਖੁਸ਼ੀਆਂ ਉਹਨਾਂ ਦੇ ਚਿਹਰਿਆਂ 'ਤੇ ਭਰਦੇ ਐ ਤੇ ਇਹ ਬੜੀਆਂ ਭੈਣਾਂ ਨੂੰ ਰਾਣੀਆਂ ਬਣਾ ਕੇ ਰੱਖਦੇ ਐ ਅਹਿਸਾਸ ਕਰਾਉਂਦੇ ਐ ਜਿਨ੍ਹਾਂ ਦੇ ਕੋਲ ਭਰਾ ਨਹੀਂ ਹੁੰਦਾ ਜਿਨ੍ਹਾਂ ਦਾ ਪਿਓ ਨਹੀਂ ਹੁੰਦਾ ਉਹਨਾਂ ਵਾਸਤੇ ਇਹ ਭਰਾ ਬਣਦੇ ਐ ਉਹਨਾਂ ਨੂੰ ਕੀ ਦਿੰਦੇ ਜਿਹੜਾ ਸੰਧਾਰਾ ਇਹਨਾਂ ਦਾ ਸੰਧਾਰਾ ਮਸ਼ਹੂਰ ਹੈ ਜਿਨ੍ਹਾਂ ਨੂੰ ਪੇਕਿਆਂ ਤੋਂ ਸੰਧਾਰਾ ਨਹੀਂ ਮਿਲਦਾ ਉਹਨਾਂ ਭੈਣਾਂ ਵਾਸਤੇ ਸੰਧਾਰਾ ਦਿੰਦੇ ਹਨ ਤੇ ਇਹਨਾਂ ਨੇ ਰਾਣੀਆਂ ਜੇ ਬਣਾਇਆ ਨਾ ਆਪਣੀਆਂ ਭੈਣਾਂ ਨੂੰ ਤੇ ਅੱਜ ਸਾਰੀਆਂ ਭੈਣਾਂ ਨੇ ਰਲ ਕੇ ਪਾਲ ਸਿੰਘ ਨੂੰ ਰਾਜਾ ਬਣਾਤਾ ਹਾਥੀਆਂ ਤੇ ਬਰਾਤ ਰਾਜਿਆਂ ਦੀ ਆਉਂਦੀ ਹੁੰਦੀ ਹੈ ਜੇ ਜੇ ਇਹਨਾਂ ਇਹਨਾਂ ਨੇ ਭੈਣਾਂ ਨੂੰ ਰਾਣੀਆਂ ਬਣਾਇਆ ਤੇ ਭੈਣਾ ਨੇ ਰਲ ਕੇ ਕੱਲੇ ਭਰਾ ਨੂੰ ਰਾਜਾ ਬਣਾ ਦਿੱਤਾ ਰਾਜਾ ਅੱਗੇ ਸੁਣਿਆ ਸੀ ਕਿ ਪਹਿਲੇ ਸਮਿਆਂ ਵਿੱਚ ਗੱਡਿਆਂ ਦੇ ਉੱਤੇ ਐਦਾਂ ਬਰਾਤਾਂ ਜਾਂਦੀਆਂ ਸੀ ਪਰ ਹਾਥੀਆਂ ਦੇ ਉੱਤੇ ਤੇ ਰਾਜਿਆਂ ਦੀਆਂ ਬਰਾਤਾਂ ਜਾਂਦੀਆਂ ਸੀ ਇਹ ਗੱਡਿਆਂ ਵਾਲਾ ਕਲਚਰ ਤੇ ਸੀ ਪਰ ਹਾਥੀਆਂ ਤੇ ਰਾਜੇ ਨਿਕਲਦੇ ਸੀ ਰਾਜੇ ਤੇ ਪਾਲ ਸਿੰਘ ਨੂੰ ਅੱਜ ਇਹਨਾਂ ਨੇ ਪਾਲ ਸਭਾਉ ਨੂੰ ਰਾਜਾ ਬਣਾ ਦਿੱਤਾ ਬਣ ਸਕਦਾ ਰਾਜਾ ਜੇ ਦਿਲਾਂ ਤੇ ਰਾਜ ਕਰੋਗੇ ਤੁਸੀਂ ਇੱਕ ਗਰੀਬ ਜੇ ਛੋਟੇ ਜੇ ਘਰ ਵਿੱਚੋਂ ਉੱਠ ਕੇ ਪਾਲਨੇ ਅੱਜ ਇਲਾਕੇ 'ਚ ਦਾਸ ਦਿੱਤਾ ਇਹੋ ਜਿਹਾ ਵਿਆਹ ਤੇ ਅੱਜ ਕੱਲ ਦੇ ਰਾਜਿਆਂ ਦਾ ਨਹੀਂ ਹੁੰਦਾ ਐਨਾ ਚਾ ਕਿਤੇ ਵੇਖਿਆ ਤੁਸੀਂ ਵਿਆਹ ਦੇ ਉੱਤੇ ਐਡੇ-ਐਡੇ ਵੱਡੇ ਫਨਕਾਰ ਗਾਇਕ ਇੱਥੇ ਜਿਹੜੇ ਆ ਕੇ ਚਾ ਨਾਲ ਨੱਚ ਰਹੇ ਨੇ ਪ੍ਰੋਗਰਾਮ ਕਰ ਰਹੇ ਨੇ ਜਿੰਨਾ ਇੱਥੇ ਲੋਕਾਂ ਨੂੰ ਚਾਹ ਗਰਮੀ ਦੇ ਵਿੱਚ ਕਿੰਨੇ ਕਿਲੋਮੀਟਰ ਨੱਚਦੇ ਆ ਰਹੇ ਨੇ ਸਾਰੇ ਸੋ ਇਹ ਜਿਹੜਾ ਨੱਚਣਾ ਹੈ ਨਾ ਇਹ ਅੰਦਰੋਂ ਇੱਕ ਚਾਤ ਜੋ ਇਹਨਾਂ ਨੇ ਖੱਟਿਆ ਹੈ ਬਹੁਤ ਵੱਡੀ ਉਪਲਬਧੀ ਹੈ ਇਲਾਕੇ ਦੇ ਐਮਐਲਏ ਇਲਾਕੇ ਦੇ ਮੰਤਰੀ ਵੀ ਵੇਖਦੇ ਹੋਣਗੇ ਕਿ ਅੱਜ ਪਾਲ ਇਲਾਕੇ 'ਚ ਸਾਡੇ ਸਾਰਿਆਂ ਤੋਂ ਅੱਗੇ ਲੰਘ ਗਿਆ ਸੋ ਬਹੁਤ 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 ਮੇਰੇ ਵੱਲੋਂ ਮੁਬਾਰਕਾਂ ਵਧਾਈਆਂ ਮੈਂ ਚਾਹੁੰਦਾ ਇੱਕ ਮਾਹੌਲ ਤੁਹਾਡਾ ਹੋਰ ਹੈ ਪਰ ਇੱਕ ਇੱਕ 1.5 ਮਿੰਟ ਵਾਸਤੇ ਮੇਰੇ ਨਾਲ ਭਾਈ ਹਰਿੰਦਰ ਸਿੰਘ ਆਏ ਆ ਵੇਖੋ ਜੂਕੇ ਤੋਂ ਇਹਨਾਂ ਦਾ ਕੀਰਤਨ ਤੁਸੀਂ ਸੁਣਦੇ ਆ ਨਾ ਸੁਖ ਤੇਰਾ ਦਿੱਤਾ ਲਈ ਹੈ ਤੇ ਮੈਂ ਚਾਹੁੰਦਾ ਵੀ ਸਿਰਫ ਇੱਕ ਮਿੰਟ ਮਾਹੌਲ ਤੁਹਾਡਾ ਬਦਲਣਾ ਹੈ ਸੁਰ ਵਾਲਾ ਸੁਰ ਦੇ ਦੇਵੇਗਾ ਤੇ ਇਹ ਇੱਕ ਸ਼ਬਦ ਥੋੜਾ ਜਿਹਾ ਸਤਗੁਰ ਹੋਏ ਦਇਾਲ ਤਾਂ ਸ਼ਰਧਾ ਪੂਰੀ ਹੈ ਸਤਗੁਰ ਹੋਏ ਦਇਾਲ ਨਾ ਕਬਹੂ ਜੂਰੀ ਹੈ ਇਹ ਸਾਡੀ ਹਾਜ਼ਰੀ ਮੰਨ ਲਓ ਸਾਡੇ ਜਥੇ ਵੱਲੋਂ ਮੰਨ ਲਓ ਭਾਈ ਹਰਿੰਦਰ ਸਿੰਘ ਤੁਹਾਨੂੰ ਸਲਾਦ